ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਪਨੀਰੀ ਦੀ ਵੀ ਛੇਤੀ ਤਿਆਰ ਕਿਵੇਂ ਕਰੀਏ। ਆਪਣੇ ਕੁਛ ਕੁ ਤਜਰਬੇ ਆ ਜਿਹੜੇ ਆਪਾਂ ਵਰਤਦੇ ਹੁੰਦੇ ਆ, ਆਪਾਂ ਉਹ ਤੁਹਾਡੇ ਨਾਲ ਸਾਂਝੇ ਕਰਦੇ ਆ। ਵੈਸੇ ਬਹੁਤ ਕੁਛ ਦੱਸੀ ਜਾਂਦੇ ਆ ਸਪਰੇਆਂ ਦਾ, ਰੇਹਾਂ ਦਾ, ਅਤੇ ਜਿਹੜੇ ਆਪਾਂ ਕੋਈ ਵਰਤਦੇ ਤਜਰਬੇ ਜਾਂ ਜਿੰਨਾ ਕੁ ਆਪਾਂ ਕਰਦੇ ਹਾਂ ਅਤੇ ਉਹ ਆਪਾਂ ਤੁਹਾਡੇ ਨਾਲ ਕਰਦੇ ਹਾਂ ਅੱਜ ਸਾਂਝਾ, ਕੀ ਕੁਛ ਪਾਉਂਦੇ ਹਾਂ ਆਪਾਂ ਪਨੀਰੀ ਦੇ ਵਿੱਚ ਅਤੇ ਕਿੰਨੀਆਂ ਕੁ ਸਪਰੇਆਂ ਕਰਦੇ ਹਾਂ ਅਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਵੇਂ ਬਾਈ ਜੀ, ਹੁਣ ਪਨੀਰੀਆਂ ਵੀ ਲਗਭਗ ਜਿਹੜੇ ਹੈਗੇ ਆ ਅਗੇਤੇ ਝੋਨੇ, ਉਹਨਾਂ ਦੀਆਂ ਬੀਜੀਆਂ ਵੀ ਹੋਈਆਂ ਅਤੇ ਹੁਣ ਉਹਨਾਂ ਦੀ ਚੱਲੀ ਜਾਂਦੀ ਆ ਵੀ ਆਪਾਂ ਇਹਨਾਂ ਨੂੰ ਤਿਆਰ ਕਰੀਏ ਛੇਤੀ। ਜਿਹੜਾ ਵੀ ਕਈਆਂ ਨੇ 15 ਤਰੀਕ ਨੂੰ ਲਾਉਣਾ, 11 ਤੋਂ ਚਾਲੂ ਹੈ, 11 ਜੂਨ ਤੋਂ ਅਤੇ 15 ਜੂਨ ਤੋਂ ਕੁਛ ਏਰੀਏ 'ਚ ਵੀ ਉਦੋਂ ਨੂੰ ਤਿਆਰ ਹੋ ਜਾਣਾ। ਮਹੀਨੇ ਕੁ 'ਚ ਵੈਸੇ ਤਾਂ ਪਨੀਰੀ ਆਮ ਹੀ ਤਿਆਰ ਹੋ ਜਾਂਦੀ ਹੈ, ਪਰ ਕਈ ਵਾਰੀ ਜੇ ਅੜਦਾ ਵੀ ਦੀਂਹਦਾ ਕੰਮ ਤਾਂ ਵੀ ਕਿਵੇਂ ਤਿਆਰ ਹੋਊਗੀ ਛੇਤੀ, ਉਹ ਆਪਾਂ ਅੱਜ ਕਰਦੇ ਹਾਂ ਗੱਲਬਾਤ। ਆਹ ਜਿਹੜੀ ਪਨੀਰੀ ਤੁਸੀਂ ਦੇਖੀ ਜਾਂਦੇ, ਇਹਦੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ। ਇਹ ਉਦੋਂ ਸੀਗੀ 16 ਮਈ ਦੀ ਬੀਜੀ ਹੋਈ ਸੀ ਅਤੇ 24 ਮਈ ਦੀ ਵੀਡੀਓ ਸੀ ਇਹ। ਪਹਿਲਾਂ ਵੀ ਵੇਖੀ ਹੋਊ ਬਹੁਤ ਭਰਾਵਾਂ ਨੇ। ਕਈ ਭਰਾ ਕਹਿੰਦੇ ਵਿੱਚ ਵੀ ਗੱਪ ਮਾਰਦਾ ਬਾਈ, ਇਹ ਵੀ ਜ਼ਿਆਦਾ ਟਾਈਮ ਦੀ ਹੈ। ਨਹੀਂ ਬਾਈ ਜੀ, 16 ਮਈ ਨੂੰ ਵੀਰਵਾਰ ਸੀ, ਵੀਰਵਾਰ 'ਤੇ ਆਪਣੀ ਵਾਰੀ ਹੁੰਦੀ ਹੈ, ਉਸੇ ਦਿਨ ਆਪਾਂ ਬੀਜੀ ਸੀ ਅਤੇ 24 ਮਈ ਨੂੰ ਇਹਦੀ ਵੀਡੀਓ ਬਣਾਈ ਸੀ ਅਤੇ ਇਹ ਵੇਖ ਲਓ ਹੁਣ ਕਿੰਨੇ ਦਿਨਾਂ ਦੀ ਸੀ। ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਵੀ ਇਹ ਏਡੀ ਛੇਤੀ ਕਿਵੇਂ ਤਿਆਰ ਹੋਈ ਅਤੇ ਜਾਂ ਵੀ ਛੇਤੀ ਕਿਵੇਂ ਤਿਆਰ ਹੋਊਗੀ। ਜੇ ਆਪਾਂ ਗੱਲ ਕਰੀਏ ਬਾਈ ਜੀ, ਆਪਾਂ ਤਾਂ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਵੀ ਥੱਲੇ ਡਾਈ ਖਿਲਾਰ ਕੇ, ਵਾਹ ਕੇ, ਸੁਹਾਗੇ ਮਾਰ ਕੇ, ਜੇ ਕਿਰਾਇਆ ਲਵਾਉਣ ਵਾਲਾ ਹੁੰਦਾ ਕਿਰਾਇਆ ਲਵਾਉਂਦੇ, ਆਪਣਾ ਪੱਧਰ ਸੀ ਵਾਹਣ ਇਹ, ਅਤੇ ਸੁਹਾਗੇ ਮਾਰ ਕੇ ਆਪਾਂ ਸੁੱਕਾ ਬੀਜ ਬੀਜਿਆ ਸੀ ਛਿੱਟਾ ਦੇ ਕੇ, ਅਤੇ ਉਹਦੇ ਉੱਤੇ ਨਾ ਆਪਾਂ ਰੂੜੀ ਪਾਈ ਸੀ। ਕੁਛ ਤਾਂ ਰੂੜੀ ਦੀ ਕਰਾਮਾਤ ਹੈ ਇਹ, ਕੁਛ ਥੱਲੋਂ ਡਾਈ ਕਰਾਮਾਤ ਕਰਦੀ ਆ, ਅਤੇ ਬਾਕੀ ਜੇ ਆਪਾਂ ਵੀ ਮੰਨ ਕੇ ਚਲੋ ਇੱਦੂ ਗਾਂਹ ਆਪਾਂ ਕਿਵੇਂ ਛੇਤੀ ਤਿਆਰ ਕਰਾਂਗੇ। ਜਦੋਂ ਬਈ ਪਨੀਰੀ ਦਾ ਜਿਹੜਾ ਹੈਗਾ ਮੁੱਢ ਸਹੀ ਚੱਲ ਪਿਆ ਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਮਕਾਨ ਨੀਂਹ ਤੋਂ ਸਹੀ ਹੋ ਗਿਆ, ਮਜ਼ਬੂਤ ਹੋ ਗਿਆ, ਤਾਂ ਐਟੋਮੈਟਿਕ ਹੀ ਉੱਪਰੋਂ ਮਜ਼ਬੂਤ ਰਹਿੰਦਾ। ਅਤੇ ਉਹ ਗੱਲ ਹੈ, ਇਹ ਜਦੋਂ ਉੱਗਣ 'ਚ ਸਹੀ ਹੈ ਅਤੇ ਗਰੋਥ ਵਧੀਆ ਹੈ, ਵਧੀਆ ਕੱਦ ਕਰਦੀ ਹੈ ਇਹ ਅਤੇ ਚੰਗਾ ਰੰਗ ਹੈ ਇਹਦਾ, ਅਤੇ ਫਿਰ ਇਹਦੇ 'ਚ ਕੋਈ ਨੁਕਸ ਵਾਲੀ ਤਾਂ ਗੱਲ ਹੀ ਨਹੀਂ। ਆਪਾਂ ਕਰਦੇ ਹੁੰਦੇ ਹਾਂ ਬਾਈ ਜੀ, ਜਿਵੇਂ ਇਹ ਦੱਸਿਆ ਬੀਜ ਕੇ ਜਦੋਂ ਆਪਾਂ ਰੇਹ ਪਾਉਣ ਲੱਗ ਪੈਂਦੇ ਹਾਂ, ਆਪਾਂ ਤੀਜੇ ਦਿਨ ਰੇਹ ਪਾਉਂਦੇ ਹੁੰਦੇ ਹਾਂ, ਇੱਕ ਦਿਨ ਸੰਨ੍ਹ ਛੱਡ ਕੇ ਯੂਰੀਆ। ਵੀ ਭਲਾ ਤਾਂ ਤੁਸੀਂ ਪਾਣੀ ਨਾ ਹੋਵੇ ਪਨੀਰੀ ਸੁੱਕੀ 'ਚ ਖਿਲਾਰ ਦਿਓ ਅਤੇ ਭਲਾ ਪਾਣੀ ਨਾਲ ਭਰ ਕੇ ਖਿਲਾਰ ਦਿਓ, ਉਹ ਆਪਣੀ ਮਰਜ਼ੀ ਹੈ। ਤੀਜੇ ਦਿਨ ਯੂਰੀਆ ਅਤੇ ਪਾਣੀ ਆਪਾਂ ਸ਼ਾਮ ਵੇਲੇ ਲਾਉਂਦੇ ਹੁੰਦੇ ਹਾਂ। ਦੁਪਹਿਰੇ ਕਦੇ ਪਾਣੀ ਨਹੀਂ ਲਾਇਆ। ਕੋਸ਼ਿਸ਼ ਹੁੰਦੀ ਹੈ ਸ਼ਾਮ ਵੇਲੇ ਲੱਗੇ ਜਾਂ ਫਿਰ ਤੜਕੇ ਸਦਿਆਂ, ਵੀ ਜਿਹੜਾ ਉਦੋਂ ਨੂੰ ਪਾਣੀ ਪੀ ਜੇ ਵਾਹਣ, ਜਦੋਂ ਨੂੰ ਬਾਹਲੀ ਧੁੱਪ ਲੱਗਣੀ ਹੈ, ਕਿਉਂਕਿ ਧੁੱਪ ਲੱਗਣ ਨਾਲ ਨਾ ਮੁੜ ਕੇ ਸੇਕਾ ਜਿਹਾ ਗਰਮ ਹੋ ਜਾਂਦਾ ਪਾਣੀ ਅਤੇ ਅੜ ਜਾਂਦਾ ਕੰਮ। ਅਤੇ ਆਪਾਂ ਨਾ ਤੀਜੇ ਦਿਨ ਰੇਹ ਅਤੇ ਸ਼ਾਮ ਨੂੰ ਪਾਣੀ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅਸੀਂ ਪਾਣੀ ਚੰਗਾ ਲਾਈਏ, ਜਿੱਥੇ ਪਾਣੀ ਥੋੜ੍ਹੇ ਨਰਮ ਹੈ, ਕੱਸੀ ਦਾ ਪਾਣੀ ਲਾਉਣ ਦੀ ਕੋਸ਼ਿਸ਼ ਕਰੀਦੀ ਹੈ। ਜਿੱਥੇ ਪਾਣੀ ਚੰਗੇ ਆ ਬੋਰਾਂ ਦੇ ਬਈ, ਉੱਥੇ ਤਾਂ ਕੋਈ ਫਿਕਰ ਵਾਲੀ ਗੱਲ ਹੀ ਨਹੀਂ, ਉੱਥੇ ਤਾਂ ਪਰਮਾਤਮਾ ਦੀ ਕਿਰਪਾ ਐਟੋਮੈਟਿਕ ਹੀ ਰੇਹ ਵਰਗੇ ਪਾਣੀ ਹੈ, ਵੀ ਪਾਣੀ ਲਾਤਾ ਤਾਂ ਜੇਬ ਜਾਂ ਜੇਬ 'ਚ ਹੀ ਰੇਹ ਪਾਤੀ। ਅਤੇ ਹੋਰ ਕੋਈ ਸਪਰੇਅ ਆਪਾਂ ਕਦੇ ਨਹੀਂ ਕੀਤੀ। ਜੇ ਲੋੜ ਪਵੇ ਤਾਂ ਕਿਤੇ ਕੋਈ ਜੈਂਕ ਦੀ ਸਪਰੇਅ ਕਰਦੇ ਹੁੰਦੇ ਹਾਂ, ਪਰ ਵੈਸੇ ਛੇਤੀ ਕਿਤੇ ਸਪਰੇਅ ਦੀ ਲੋੜ ਨਹੀਂ ਪੈਂਦੀ ਅਤੇ ਵਧੀਆ ਪਨੀਰੀ ਹੁੰਦੀ ਹੈ। ਅਤੇ ਇੱਕ ਮਹੀਨੇ ਦੇ ਵਿੱਚ ਵਿੱਚ 30 ਦਿਨਾਂ ਤੱਕ ਆਪਣੀ ਪਨੀਰੀ ਤਿਆਰ ਹੋ ਜਾਂਦੀ ਹੈ। ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਇੱਕ ਮਹੀਨੇ ਦੀ ਪਨੀਰੀ ਆਪਾਂ ਤਿਆਰ ਕਰ ਲਈਏ। ਬਾਕੀ ਜਿਹੜੀਆਂ ਉਹ ਨਿੱਕੀਆਂ ਵਰਾਇਟੀਆਂ ਵਾਲੀ ਹੁੰਦੀ ਹੈ, ਉਹ ਵੀ ਬਈ ਜੇ ਆਪਾਂ 25 ਕੁ ਦਿਨਾਂ ਦੀ ਪਨੀਰੀ ਤਿਆਰ ਕਰਨੀ ਹੈ, ਹੋ ਜਾਂਦੀ ਹੈ, ਕੋਈ ਐਡੀ ਗੱਲ ਨਹੀਂ ਹੁੰਦੀ। ਬਸ ਆਹੀ ਨੁਕਤਾ, ਤੀਜੇ ਦਿਨ ਯੂਰੀਆ। ਅਤੇ ਜੇ ਆਪਾਂ ਗੰਦ ਵਾਲੀ ਸਪਰੇਅ ਕਰਨੀ ਹੈ, ਉਹ ਗੱਲ ਵੱਖ ਹੈ, ਉਹ ਆਪਾਂ ਨੂੰ ਕਰਨੀ ਪੈਣੀ ਹੈ। ਜੇ ਆਪਣੇ ਪਨੀਰੀ 'ਚ ਘਾਹ ਉੱਗਦਾ ਤਾਂ ਉਹਦੇ ਵਾਸਤੇ ਆਪਾਂ ਨੂੰ ਸਪਰੇਅ ਕਰਨੀ ਪੈਂਦੀ ਹੈ, ਉਹ ਵੀ ਆਪਾਂ ਦੱਸਾਂਗੇ ਕਿਸੇ ਵੀਡੀਓ 'ਚ। ਅਤੇ ਇਹੀ ਕੁਛ ਹੁੰਦਾ ਬਈ, ਹੋਰ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ, ਅਤੇ ਬਸ ਆਹੀ ਹੈ ਜਿਹੜਾ ਇੱਕ ਤਾਂ ਸ਼ਾਮ ਦਾ ਪਾਣੀ ਹੈ ਜਿਹੜਾ, ਇਹਦੇ 'ਚ ਕਰਾਮਾਤ ਹੈ, ਅਤੇ ਇੱਕ ਤੀਜੇ ਦਿਨ ਯੂਰੀਆ ਜਦੋਂ ਆਪਾਂ ਪਾਉਂਦੇ ਹਾਂ ਬਈ, ਉਹਦਾ ਨਾ ਕਰੰਟ ਨਹੀਂ ਟੁੱਟਦਾ, ਨਾਲ ਦੀ ਨਾਲ ਹੀ ਉਹਨੂੰ ਮਿਲੀ ਜਾਂਦਾ ਅਤੇ ਪਨੀਰੀ ਨਾਲੇ ਤਾਂ ਹਰੀ ਭਰੀ ਰਹਿੰਦੀ ਹੈ ਅਤੇ ਨਾਲੇ ਵਧੀਆ ਗਰੋਥ ਕਰਦੀ ਹੈ। ਜਿਹੜਾ ਇਹ ਤਜਰਬਾ ਸੀ ਆਪਾਂ ਕੀਤਾ ਤੁਹਾਡੇ ਨਾਲ ਸਾਂਝਾ, ਅਤੇ ਤੁਸੀਂ ਵੀ ਕਰਕੇ ਵੇਖਿਓ। ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।